ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਸ਼ਬਦ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਇਨਸਾਨ ਦੇ ਲਈ ਆਇਆ। ਤੇ ਵੇਖੋ, ਅੱਜ ਹਰ ਇੱਕ ਇਨਸਾਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਬਿਨਾਂ ਸ਼ਬਦ ਤੋਂ ਅਸੀਂ ਮੁਕਤੀ ਨੂੰ ਨਹੀਂ ਪਾ ਸਕਦੇ, ਸਵਰਗ ਦੇ ਵਿੱਚ ਨਹੀਂ ਜਾ ਸਕਦੇ। ਤੇ ਅੱਜ ਅਸੀਂ ਉਸੇ ਸ਼ਬਦ ਦੇ ਬਾਰੇ ਸਿੱਖਾਂਗੇ। ਵੇਖੋ, ਜਦੋਂ ਅਸੀਂ ਸੰਤ ਯੂਹੰਨਾ ਦੀ ਅੰਜੀਲ ਉਹਦਾ ਇੱਕ ਬਾਬ ਉਹਦੀ ਇੱਕ ਆਇਤ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ ਕਿ ਆਦਿ ਵਿੱਚ ਸ਼ਬਦ ਹੀ, ਸ਼ਬਦ ਹੀ ਪਰਮੇਸ਼ਰ ਦੇ ਨਾਲ ਹੀ, ਸ਼ਬਦ ਹੀ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਆਇਆ। ਹਾਲੇਲੂਇਆ। ਭਾਵ ਕਿ ਸ਼ਬਦ ਨੇ ਧਰਤੀ ਦੇ ਉੱਤੇ ਇੱਕ ਕੀ ਲੈ ਲਈ? ਦੇਹ ਲਈ। ਤੇ ਵੇਖੋ ਭੈਣ ਭਰਾਓ, ਸ਼ਬਦ ਨੇ ਜਿਹੜੀ ਧਰਤੀ ਦੇ ਉੱਤੇ ਦੇਹ ਲਈ, ਉਹ ਇੱਕੋ ਹੀ ਦੇਹ ਲਈ ਆ, ਬਾਰ-ਬਾਰ ਦੇਹ ਉਹਨੇ ਨਹੀਂ ਲਈ। ਤੇ ਵੇਖੋ, ਬਾਕੀ ਸਾਰੇ ਕੀ ਹੀ ਇਨਸਾਨ ਜਿਹੜੇ ਧਰਤੀ ਦੇ ਉੱਤੋਂ ਪਰਮੇਸ਼ਰ ਨੇ ਚੁਣੇ, ਪਰ ਸ਼ਬਦ ਨੇ ਇੱਕ ਵਾਰ ਹੀ ਧਰਤੀ ਦੇ ਉੱਤੇ ਆਇਆ। ਹਾਲੇਲੂਇਆ। ਵੇਖੋ, ਜਦੋਂ ਅਸੀਂ ਉਤਪਤੀ ਦੀ ਕਿਤਾਬ ਉਹਦਾ ਇੱਕ ਚੈਪਟਰ ਇੱਕ ਆਇਤ ਨੂੰ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ, ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਨੂੰ ਬਣਾਇਆ। ਧਰਤੀ ਬੇਡੋਲ, ਸੁੰਨੀ ਤੇ ਵਿਰਾਨ ਹੀ, ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਗਹਿਰੇ ਜਲ ਦੇ ਉੱਤੇ ਕੀ ਹੀ ਹਨੇਰਾ ਤੇ ਖੁਦਾ ਦਾ ਆਤਮਾ ਪਾਣੀਆਂ ਦੇ ਉੱਤੇ ਕੀ ਹੀ ਮੰਡਰਾਉਂਦਾ ਹੈ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਆਤਮਾ ਮੰਡਰਾਈ ਜਾ ਰਿਹਾ ਹੈ। ਵਚਨ ਦੇ ਵਿੱਚ ਲਿਖਿਆ ਸ਼ਬਦ ਬੋਲਿਆ ਗਿਆ ਕਿ ਹਨੇਰਾ ਚਾਨਣ ਤੋਂ ਵੱਖ ਹੋ ਗਏ ਤੇ ਵੱਖ ਹੋ ਗਿਆ। ਵਚਨ ਦੇ ਵਿੱਚ ਲਿਖਿਆ ਕਿ ਚਾਨਣ ਹੋ ਜੇ ਤੇ ਚਾਨਣ ਹੋ ਗਿਆ। ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਕਿਹਾ ਕਿ ਚੰਦ ਤਾਰੇ ਬਣ ਜਾਣ, ਚੰਦ ਤਾਰੇ ਬਣ ਗਏ। ਵਚਨ ਦੇ ਵਿੱਚ ਲਿਖਿਆ ਕਿ ਸੂਰਜ ਬਣ ਜੇ ਤੇ ਵਚਨ ਦੇ ਵਿੱਚ ਲਿਖਿਆ ਕਿ ਸੂਰਜ ਬਣ ਗਿਆ। ਭਾਵ ਕਿ ਸ਼ੁਰੂ ਤੋਂ ਲੈ ਕੇ ਖੁਦਾ ਨੇ ਅੱਜ ਤੱਕ ਜਿੰਨੀਆਂ ਵੀ ਕੁਦਰਤੀ ਚੀਜ਼ਾਂ ਨੇ ਸਾਰੀਆਂ ਸ਼ਬਦ ਦੇ ਦੁਆਰਾ ਬਣਾਈਆਂ। ਤੇ ਵਚਨ ਦੇ ਵਿੱਚ ਲਿਖਿਆ ਇਹੀ ਸ਼ਬਦ ਪਰਮੇਸ਼ਰ ਦੇ ਕੀ ਨਾਲ ਹੀ ਤੇ ਇਹੀ ਸ਼ਬਦ ਦੇਹਧਾਰੀ ਹੋ ਕੇ ਆਇਆ। ਤੇ ਸ਼ਬਦ ਹੀ ਕੌਣ ਹੀ? ਪਰਮੇਸ਼ਰ। ਤੇ ਵੇਖੋ ਭੈਣ ਭਰਾਓ, ਜਦੋਂ ਅਸੀਂ ਸੰਤ ਯੂਹੰਨਾ ਦੀ ਅੰਜੀਲ ਉਹਦਾ ਇੱਕ ਬਾਬ ਤੇ ਉਹਦੀ ਚੌਦਾਂ ਆਇਤ ਵਿੱਚ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ ਨਾ ਉਹ ਲਹੂ ਤੋਂ, ਨਾ ਸਰੀਰਕ ਇੱਛਾ ਨਾਲ, ਨਾ ਮਨੁੱਖ ਦੀ ਇੱਛਾ ਨਾਲ, ਪਰ ਉਹ ਪਰਮੇਸ਼ਰ ਤੋਂ ਪੈਦਾ ਹੋਏ ਤੇ ਸ਼ਬਦ ਦੇਹਧਾਰੀ ਹੋ ਕੇ ਹੋ ਗਿਆ ਅਤੇ ਸਾਡੇ ਵਿੱਚ ਰਿਹਾ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਅਸੀਂ ਉਹਦੀ ਉਹ ਮਹਿਮਾ ਵੇਖੀ ਜਿਹੜੀ ਪਿਤਾ ਦੇ ਇਕਲੌਤੇ ਪੁੱਤਰ ਦੀ। ਭਾਵ ਕਿ ਉਹੀ ਸ਼ਬਦ ਜੋ ਸ਼ਬਦ ਦੇ ਦੁਆਰਾ ਸਾਰੀਆਂ ਚੀਜ਼ਾਂ ਬਣੀਆਂ, ਜਿਸ ਸ਼ਬਦ ਦੇ ਦੁਆਰਾ ਪੂਰੀ ਕਾਇਨਾਤ ਬਣੀ, ਉਹੀ ਸ਼ਬਦ ਦੇਹਧਾਰੀ ਹੋ ਕੇ ਤੇ ਧਰਤੀ ਦੇ ਉੱਤੇ ਆ ਗਿਆ। ਸ਼ਬਦ ਨੇ ਇੱਕ ਧਰਤੀ ਦੇ ਉੱਤੇ ਦੇਹ ਲੈ ਲਈ। ਤੇ ਵੇਖੋ ਭੈਣ ਭਰਾ, ਉਸ ਦੇਹ ਦਾ ਨਾਂ ਰੱਖਿਆ ਗਿਆ ਪ੍ਰਭੂ ਯਿਸੂ ਮਸੀਹ। ਹਾਲੇਲੂਇਆ। ਵੇਖੋ ਭੈਣ ਭਰਾਓ, ਇਹ ਸ਼ਬਦ ਜਦੋਂ ਧਰਤੀ ਦੇ ਉੱਤੇ ਆਉਣਾ ਹੀ, ਸ਼ਬਦ ਦੇ ਆਉਣ ਤੋਂ ਪਹਿਲਾਂ ਹੀ ਪ੍ਰਭੂ ਨੇ ਆਪਣੇ ਦਾਸ ਯਸ਼ਾਇਆ ਨਬੀ ਦੇ ਦੁਆਰਾ ਇੱਕ ਭਵਿੱਖਬਾਣੀ ਕਰਾਈ। ਯਸ਼ਾਇਆ ਨਬੀ ਦੀ ਪੁਸਤਕ ਸੱਤ ਦੀ ਚੌਦਾਂ ਵਿੱਚ ਲਿਖਿਆ ਕਿ ਵੇਖੋ, ਇੱਕ ਕੁਆਰੀ ਗਰਭਵਤੀ ਹੋਵੇਗੀ ਜਿਹੜੀ ਇੱਕ ਪੁੱਤਰ ਨੂੰ ਜਨਮ ਦੇਵੇਗੀ ਤੇ ਉਹ ਉਹਦਾ ਨਾਮ ਇਮੈਨੂਅਲ ਰੱਖਣਗੇ, ਜਿਹਦਾ ਮਤਲਬ ਕਿ ਪਰਮੇਸ਼ਰ ਸਾਡੇ ਨਾਲ। ਤੇ ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਦਾ ਦੂਤ ਜਿਬਰਾਇਲ ਜਿਹੜਾ ਪਰਮੇਸ਼ਰ ਦੇ ਸਿੰਘਾਸਨ ਦੇ ਸਾਹਮਣੇ ਖੜਾ ਰਹਿੰਦਾ ਆ, ਤੇ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਦਾ ਦੂਤ ਮਾਤਾ ਮਰੀਅਮ ਦੇ ਕੋਲ ਆਇਆ ਤੇ ਮਾਤਾ ਮਰੀਅਮ ਨੂੰ ਉਹਨੇ ਕਿਹਾ ਕਿ ਤੈਨੂੰ ਵਧਾਈ ਹੋਵੇ, ਖੁਦਾ ਤੇਰੇ ਨਾਲ ਆ, ਤੇਰੇ ਉੱਤੇ ਪ੍ਰਭੂ ਦੀ ਕਿਰਪਾ ਹੋਈ ਆ ਤੇ ਤੂੰ ਇੱਕ ਪੁੱਤਰ ਨੂੰ ਜਨਮ ਦੇਵੇਂਗੀ ਤੇ ਤੂੰ ਉਹਦਾ ਨਾਮ ਕੀ ਰੱਖੀ? ਯੀਸ਼ੂ ਰੱਖੀ। ਹਾਲੇਲੂਇਆ। ਭਾਵ ਕਿ ਖੁਦਾ ਦੇ ਦੂਤ ਨੇ ਮਾਤਾ ਮਰੀਅਮ ਨੂੰ ਕਿਹਾ। ਵੇਖੋ ਭੈਣ ਭਰਾਓ, ਖੁਦਾ ਨੇ ਧਰਤੀ ਦੇ ਉੱਤੇ ਇੱਕ ਮਾਤਾ ਨੂੰ ਚੁਣਿਆ, ਇੱਕ ਔਰਤ ਨੂੰ ਚੁਣਿਆ, ਇੱਕ ਕੁੱਖ ਨੂੰ ਉਹਨੇ ਚੁਣਿਆ, ਇੱਕ ਦੇਹ ਲੈਣ ਦੇ ਲਈ। ਤੇ ਵੇਖੋ ਵਚਨ ਦੇ ਵਿੱਚ ਲਿਖਿਆ ਕਿ ਸ਼ਬਦ ਦੇਹਧਾਰੀ ਹੋ ਗਿਆ ਤੇ ਉਸ ਦੇਹ ਦਾ ਨਾਂ ਕੀ ਰੱਖਿਆ? ਯਿਸੂ ਮਸੀਹ। ਸਵਰਗਦੂਤ ਨੇ ਕਿਹਾ ਕਿ ਉਹਦਾ ਨਾਂ ਕੀ ਰੱਖੀ? ਯਿਸੂ ਮਸੀਹ। ਤੇ ਹਾਲੇਲੂਇਆ। ਤੇ ਵੇਖੋ ਭੈਣ ਭਰਾ, ਉਹੀ ਦੂਤ ਮੁੜ ਕੇ ਕਿਹਦੇ ਕੋਲੋਂ ਗਿਆ? ਯੂਸਫ ਦੇ ਕੋਲੋਂ ਗਿਆ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਖੁਦਾ ਦਾ ਦੂਤ ਯੂਸਫ ਦੇ ਕੋਲੋਂ ਗਿਆ ਤੇ ਯੂਸਫ ਨੂੰ ਵੀ ਉਹਨੇ ਇਹੋ ਹੀ ਕਿਹਾ ਕਿ ਉਹਦਾ ਨਾਮ ਕੀ ਰੱਖੀ? ਯਿਸੂ ਰੱਖੀ, ਕਿਉਂਕਿ ਉਹਨਾਂ ਦੋਨਾਂ ਦੀ ਕੀ ਹੋਈ ਸੀ ਆਪਸ ਵਿੱਚ ਮੰਗਣੀ। ਹਾਲੇਲੂਇਆ। ਕਿਉਂਕਿ ਜਦੋਂ ਯੂਸਫ ਨੂੰ ਪਤਾ ਲੱਗਾ ਕਿ ਮਰੀਅਮ ਗਰਭਵਤੀ ਆ, ਤੇ ਵਚਨ ਦੇ ਵਿੱਚ ਲਿਖਿਆ ਕਿ ਬੰਦਾ ਕੀ ਇੱਕ ਧਰਮੀ ਤੇ ਚੁੱਪ ਚਪੀਤੇ ਉਹਨੂੰ ਛੱਡਣਾ ਚਾਹੁੰਦਾ ਹੈ, ਪਰ ਖੁਦਾ ਦਾ ਉਹੀ ਦੂਤ ਜਿਹੜਾ ਮਾਤਾ ਮਰੀਅਮ ਦੇ ਕੋਲੋਂ ਗਿਆ, ਉਹੀ ਫਿਰ ਯੂਸਫ ਦੇ ਕੋਲੋਂ ਗਿਆ ਕਿ ਯੂਸਫ ਤੂੰ ਨਾ ਡਰ, ਜਿਹੜਾ ਉਹਦੀ ਕੁੱਖ ਦੇ ਵਿੱਚ ਆ ਉਹ ਪਰਮੇਸ਼ਰ ਤੋਂ ਆ, ਉਹ ਪੁੱਤਰ ਨੂੰ ਜਨਮ ਦੇਵੇਗੀ ਤੇ ਤੂੰ ਉਹਦਾ ਨਾਮ ਕੀ ਰੱਖੀ? ਯੀਸ਼ੂ ਰੱਖੀ। ਤੇ ਵਚਨ ਦੇ ਵਿੱਚ ਲਿਖਿਆ ਯੂਸਫ ਨੇ ਚੁੱਪ ਚਪੀਤੇ ਉਹਨੂੰ ਆਪਣੇ ਘਰ ਲੈ ਆਂਦਾ। ਓਨਾ ਚਿਰ ਵਚਨ ਕਹਿੰਦਾ ਕਿ ਓਨਾ ਚਿਰ ਉਹਦੇ ਨੇੜੇ ਨਹੀਂ ਗਿਆ ਜਿੰਨਾ ਚਿਰ ਉਹਨੇ ਸ਼ਬਦ ਨੂੰ ਜਨਮ ਨਹੀਂ ਦੇ ਦਿੱਤਾ। ਤੇ ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਇਸ ਸ਼ਬਦ ਦਾ ਨਾਂ ਕੀ ਰੱਖਿਆ ਗਿਆ? ਯਿਸੂ ਮਸੀਹ। ਭਾਵ ਕਿ ਜਿਹੜੀ ਸ਼ਬਦ ਨੇ ਦੇਹ ਲਈ ਆ, ਉਹਦਾ ਨਾਂ ਭੈਣ ਭਰਾਓ ਯਿਸੂ ਮਸੀਹ ਆ। ਤੇ ਵੇਖੋ ਭੈਣ ਭਰਾਓ, ਕਿਉਂ ਸ਼ਬਦ ਨੇ ਦੇਹ ਲਈ ਧਰਤੀ ਦੇ ਉੱਤੇ? ਇਸ ਕਰਕੇ ਕਿ ਜਿਹੜਾ ਇਨਸਾਨ ਅੱਜ ਪਾਪ ਦੇ ਵਿੱਚ ਫਸਿਆ ਨਾ, ਇਹ ਇਨਸਾਨ ਪਾਪ ਦੀ ਮਾਫੀ ਪਾ ਕੇ ਤੇ ਉਹ ਸਵਰਗ ਦੇ ਵਿੱਚ ਚਲ ਜਾਵੇ। ਵੇਖੋ ਭੈਣ ਭਰਾਓ, ਬਿਨਾਂ ਇਹ ਸ਼ਬਦ ਤੋਂ ਬੰਦਾ ਸਵਰਗ ਨੂੰ ਨਹੀਂ ਜਾ ਸਕਦਾ, ਕਿਉਂਕਿ ਹਰ ਇੱਕ ਇਨਸਾਨ, ਵਚਨ ਵਿੱਚ ਲਿਖਿਆ ਕਿ ਹਰ ਇੱਕ ਇਨਸਾਨ ਕੀ ਆ? ਪਾਪੀ, ਤੇ ਹਰ ਇੱਕ ਨੇ ਪਾਪ ਕੀਤਾ ਹੈ ਤੇ ਕੋਈ ਵੀ ਬੰਦਾ ਕਹਿ ਨਹੀਂ ਸਕਦਾ ਕਿ ਮੈਂ ਕੀ ਆ? ਧਰਮੀ ਆ। ਹਾਲੇਲੂਇਆ। ਕੋਈ ਵੀ ਧਰਤੀ ਦੇ ਉੱਤੇ ਕਹਿ ਨਹੀਂ ਸਕਦਾ। ਵੇਖੋ ਭੈਣ ਭਰਾਓ, ਜਿਹੜੀ ਦੇਹ ਸ਼ਬਦ ਨੇ ਲਈ ਆ, ਇਸ ਦੇਹ ਦੇ ਉੱਤੇ ਵਿਸ਼ਵਾਸ ਕਰਕੇ ਜੋ ਦੇਹ ਉਹਨੇ ਲੈ ਕੇ ਤੇ ਕਲਵਰੀ ਦੀ ਸਲੀਬ ਦੇ ਉੱਤੇ ਵਹਾਈ ਆ, ਇਹ ਉਹ ਦੇਹ ਦੇ ਵਿੱਚੋਂ ਜਿਹੜਾ ਪਵਿੱਤਰ ਲਹੂ ਵਗਿਆ ਆ, ਉਹੀ ਇਨਸਾਨ ਦੇ ਪਾਪ ਨੂੰ ਕੀ ਕਰਦਾ ਆ? ਧੋਂਦਾ ਆ। ਕਿਉਂਕਿ ਜਦੋਂ ਅਸੀਂ ਫਿਲਿੱਪੀਆਂ ਨਬੀ ਦੀ ਪੁਸਤਕ ਆ ਫਿਲਿੱਪੀਆਂ ਦੀ ਪੁਸਤਕ ਪੜ੍ਹਦੇ ਹਾਂ, ਦੋ ਬਾਬ, ਉਹਦੇ ਵਿੱਚ ਲਿਖਿਆ ਕਿ ਉਹਨੇ ਆਪਣੇ ਆਪ ਨੂੰ ਖਾਲੀ ਕਰ ਦਿੱਤਾ। ਭਾਵ ਕਿ ਪਰਮੇਸ਼ਰ ਨੇ, ਇਹ ਸ਼ਬਦ ਨੇ ਆਪਣੇ ਆਪ ਨੂੰ ਇੰਨਾ ਖਾਲੀ ਕਰ ਦਿੱਤਾ ਕਿ ਉਹਨੇ ਇੱਕ ਮਨੁੱਖ ਦਾ ਰੂਪ ਲਿਆ ਤੇ ਖੁਰਲੀ ਦੇ ਵਿੱਚ ਪੈਦਾ ਹੋਇਆ। ਹਾਲੇਲੂਇਆ। ਤੇ ਵਚਨ ਕਹਿੰਦਾ ਕਿ ਮਨੁੱਖਾਂ ਦੀ ਸ਼ਕਲ ਦੇ ਵਿੱਚ ਪੈਦਾ ਹੋਇਆ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਉਹਨੇ ਆਪਣੇ ਆਪ ਨੂੰ ਇੰਨਾ ਨੀਵਾਂ ਕਰ ਲਿਆ, ਇੰਨਾ ਨੀਵਾਂ ਕਰ ਲਿਆ ਕਿ ਸਗੋਂ ਸਲੀਬ ਦੀ ਮੌਤ ਤੱਕ ਵੀ ਵਫਾਦਾਰ ਬਣਿਆ ਰਿਹਾ। ਤੇ ਵੇਖੋ ਭੈਣ ਭਰਾਓ, ਕਿਹਦੇ ਲਈ ਸਲੀਬ ਦੀ ਮੌਤ ਤੱਕ ਵਫਾਦਾਰ ਬਣਿਆ ਰਿਹਾ? ਉਸ ਇਨਸਾਨ ਦੇ ਲਈ ਜਿਸ ਇਨਸਾਨ ਨੂੰ ਉਹਨੇ ਸ਼ੁਰੂ ਤੋਂ ਬਣਾਇਆ, ਉਸੇ ਇਨਸਾਨ ਨੂੰ ਭੈਣ ਭਰਾਓ ਬਚਾਉਣ ਦੇ ਲਈ ਉਹ ਅਧੀਨ ਬਣਿਆ, ਨੀਵਾਂ ਬਣਿਆ, ਤਾਂ ਕਿ ਹਰ ਇੱਕ ਇਨਸਾਨ ਧਰਤੀ ਦੇ ਉੱਤੋਂ ਉਹਦੇ ਤੇ ਵਿਸ਼ਵਾਸ ਕਰਕੇ ਤੇ ਬਚਾਇਆ ਜਾਵੇ। ਤੇ ਵੇਖੋ ਭੈਣ ਭਰਾਓ, ਪ੍ਰਭੂ ਯਿਸੂ ਮਸੀਹ ਨੇ ਆਪਣੇ ਪਾਕ ਵਚਨਾਂ ਦੇ ਵਿੱਚ ਕਲੀਅਰ ਕਹਿ ਦਿੱਤਾ ਕਿ ਜਿਹੜਾ ਕੋਈ ਮੇਰੇ ਉੱਤੇ ਵਿਸ਼ਵਾਸ ਕਰੇਗਾ, ਉਹਦੇ ਉੱਤੇ ਸਜ਼ਾ ਦਾ ਹੁਕਮ ਨਹੀਂ ਹੋਵੇਗਾ। ਕਿਉਂ ਨਹੀਂ ਉਹਦੇ ਉੱਤੇ ਸਜ਼ਾ ਦਾ ਹੁਕਮ ਹੋਵੇਗਾ? ਇਸ ਕਰਕੇ ਨਹੀਂ ਹੋਵੇਗਾ ਕਿਉਂਕਿ ਉਹ ਸ਼ਬਦ ਇਨਸਾਨ ਦੇ ਲਈ ਆਇਆ ਤੇ ਜਿਹੜਾ ਇਨਸਾਨ ਉਹਨੂੰ ਕਬੂਲ ਕਰ ਲੈਂਦਾ ਹੈ ਆਪਣੇ ਜੀਵਨ ਦੇ ਵਿੱਚ, ਤੇ ਵੇਖੋ ਭੈਣ ਭਰਾਓ, ਖੁਦਾ ਉਹਨੂੰ ਮਾਫ ਕਰ ਦਿੰਦਾ ਹੈ। ਕਿਉਂ? ਕਿਉਂਕਿ ਇਨਸਾਨ ਜਿਹੜਾ ਵਿਸ਼ਵਾਸ ਕਰਦਾ ਆ, ਉਹ ਯਕੀਨ ਕਰਦਾ ਹੈ ਕਿ ਇਹ ਸ਼ਬਦ, ਜੇ ਸ਼ਬਦ ਦੇ ਦੁਆਰਾ ਪੂਰੀ ਕਾਇਨਾਤ ਬਣੀ, ਇਹ ਸ਼ਬਦ ਮੇਰੇ ਲਈ ਆਇਆ, ਮੈਨੂੰ ਬਚਾਉਣ ਦੇ ਲਈ ਆਇਆ।
ਤੇ ਵੇਖੋ, ਜਿਹਦੇ ਜੀਵਨ ਦੇ ਵਿੱਚ ਇਹ ਸ਼ਬਦ ਆ ਜਾਂਦਾ ਹੈ ਨਾ, ਤੇ ਵੇਖੋ ਭੈਣ ਭਰਾਓ, ਉਹਨੂੰ ਫਿਰ ਕੋਈ ਧਰਮ ਨਹੀਂ ਦਿਖਦਾ, ਉਹਨੂੰ ਕੋਈ ਜਾਤ ਨਹੀਂ ਦਿਖਦੀ, ਉਹਦੇ ਅੰਦਰ ਫਿਰ ਇੱਕ ਇਨਸਾਨ ਨਵਾਂ ਜਨਮ ਲੈ ਲੈਂਦਾ ਆ ਤੇ ਉਹ ਫਿਰ ਦਿੱਤੀ ਪਰਮੇਸ਼ਰ ਦੀ ਮਰਜ਼ੀ ਦੇ ਨਾਲ ਇਸ ਧਰਤੀ ਦੇ ਉੱਤੇ ਚੱਲਦਾ ਹੈ। ਤੇ ਵੇਖੋ ਭੈਣ ਭਰਾਓ, ਇਸ ਕਰਕੇ ਜ਼ਰੂਰੀ ਆ ਕਿ ਅਸੀਂ ਉਸ ਸ਼ਬਦ ਨੂੰ ਪਹਿਚਾਣੀਏ, ਅਸੀਂ ਉਸ ਸ਼ਬਦ ਨੂੰ ਜਾਣੀਏ ਕਿ ਸ਼ਬਦ ਹੈ ਕੀ ਆ। ਵੇਖੋ, ਸ਼ਬਦ ਅੱਜ ਤੇ ਸਾਰੇ ਲੋਕੀ ਕਹਿੰਦੇ ਨੇ ਕਿ ਸ਼ਬਦ ਨੂੰ ਮੰਨਣਾ ਚਾਹੀਦਾ, ਪਰ ਸ਼ਬਦ ਨੂੰ ਮੰਨਣਾ ਚਾਹੀਦਾ, ਇਹ ਵੀ ਪਤਾ ਹੋਣਾ ਚਾਹੀਦਾ ਕਿ ਸ਼ਬਦ ਹੈ ਕੌਣ ਆ। ਤੇ ਵੇਖੋ ਭੈਣ ਭਰਾਓ, ਸ਼ਬਦ ਦਾ ਭੇਤ ਖੁਦਾ ਦੇ ਪਵਿੱਤਰ ਵਚਨ ਦੇ ਵਿੱਚ ਖੋਲ੍ਹਿਆ ਆ। ਇਸ ਕਰਕੇ ਪ੍ਰਭੂ ਤੇ ਵਿਸ਼ਵਾਸ ਕਰੋ, ਇਹਨੂੰ ਪੜ੍ਹੋ ਤਾਂ ਕਿ ਤੁਹਾਡੀਆਂ ਅੱਖਾਂ ਨੂੰ ਚਾਨਣ ਆਵੇ ਤੇ ਤੁਸੀਂ ਸਹੀ ਇਸ ਧਰਤੀ ਦੇ ਉੱਤੇ ਰਹਿ ਕੇ ਤੇ ਉਸ ਸਵਰਗ ਦੇ ਵਿੱਚ ਜਾ ਸਕੋ। ਤੇ ਪ੍ਰਭੂ ਤੁਹਾਨੂੰ ਆਸ਼ੀਸ਼।